ਵਾਲਿਆਂ ਪਾਇਆ ਸਿਆਪਾ ਵੇ, ਮੁੱਕ ਗਿਆ ਡਰਮੀਆਂ ਵਿੱਚੋਂ ਆਟਾ। ਝਾੜੂ ਵਾਲਿਆਂ ਪਾਇਆ ਸਿਆਪਾ, ਮੁੱਕ ਗਿਆ ਡਰਮੀਆਂ ਵਿੱਚੋਂ ਆਟਾ। ਜਿਹੜੀ ਕਹਿੰਦੇ ਸਾਂ ਚੰਗੀ ਆ, ਉਹ ਬਣ ਗਈ ਮਾੜੀ ਵੇ। ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕ ਡੀਪੂ ਵਾਲੀ ਵੇ? ਕਿਉਂ ਪੰਦਰਾਂ ਕਿਲੋ ਹੋ ਗਈ ਆ ਕਣਕ ਡੀਪੂ ਵਾਲੀ ਵੇ? ਨੀ ਇਸੇ ਵਾਹ ਵਾਲੇ ਆ ਲੋਕੀ ਨੀ ਪਹਿਲਾਂ ਵੋਟਾਂ ਗਏ ਸੀ ਠੋਕੀ। ਇਸੇ ਵਾਹ ਵਾਲੇ ਆ ਲੋਕੀ ਨੀ ਪਹਿਲਾਂ ਵੋਟਾਂ ਗਏ ਸੀ ਠੋਕੀ। ਔਖੇ ਟਾਈਮ ਤੇ ਪਤਾ ਲੱਗਦਾ ਈ ਚੰਗੇ ਮਾੜਿਆਂ ਦਾ। ਨੀ ਪਹਿਲਾਂ ਵਿਆਹ ਜਿੰਨਾ ਸੀ ਚਾਅ ਲੋਕਾਂ ਨੂੰ ਝਾੜੂ ਵਾਲਿਆਂ ਦਾ। ਨੀ ਪਹਿਲਾਂ ਵਿਆਹ ਜਿੰਨਾ ਸੀ ਚਾਅ ਲੋਕਾਂ ਨੂੰ ਝਾੜੂ ਵਾਲਿਆਂ ਦਾ। ਵੇ ਪਹਿਲਾਂ ਕਹਿੰਦੇ ਸੀ ਵਧੀਆ ਵਧੀਆ ਕੰਮ ਚਲਾਵਾਂਗੇ, ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਦੇ ਖਾਤਿਆਂ ਵਿੱਚ ਪਾਵਾਂਗੇ। ਆਸਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ ਵੇ, ਆਸਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ। ਬੀਬੀਆਂ ਦੀ ਕਿਸਮਤ ਹੀ ਮਾੜੀ ਵੇ, ਬੀਬੀਆਂ ਦੀ ਕਿਸਮਤ ਹੀ ਮਾੜੀ ਵੇ। ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕ ਡੀਪੂ ਵਾਲੀ ਵੇ? ਵੇ ਹੁਣ ਕਿਉਂ ਨਹੀਂ।